ਹਾਂਜੀ ਦੋਸਤੋ, ਅਗਰ ਤੁਹਾਡੇ ਵੀ ਕਿਸੇ ਪਰਿਵਾਰ ਦੇ ਮੈਂਬਰ ਦਾ ਨਾਮ ਰਾਸ਼ਨ ਕਾਰਡ ਦੇ ਵਿੱਚ ਹਜੇ ਤੱਕ ਦਰਜ ਨਹੀਂ ਹੋਇਆਗਾ ਤੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਆ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਤੁਸੀਂ ਫੋਨ ਤੋਂ ਹੀ ਘਰ ਬੈਠੇ ਆਰਾਮ ਨਾਲ ਤੁਸੀਂ ਉਸ ਬੰਦੇ ਦਾ ਨਾਮ ਵਿੱਚ ਐਡ ਕਰ ਸਕਦੇ ਆ, ਬਹੁਤ ਹੀ ਸੌਖੇ ਤਰੀਕੇ ਨਾਲ। ਕਰਨਾ ਕੀ ਹੈ ਜੀ? ਸਭ ਤੋਂ ਪਹਿਲਾਂ ਤੁਸੀਂ ਇੱਕ ਐਪ ਡਾਊਨਲੋਡ ਕਰਨੀ ਹੈ ਆਪਣੇ ਫੋਨ ਤੋਂ। ਉਹਨੂੰ ਛੇਤੀ ਛੇਤੀ ਡਾਊਨਲੋਡ ਕਰ ਲਓ। ਐਪ ਦਾ ਨਾਮ ਹੈਗਾ ਵਾ ਜੀ ਮੇਰਾ ਰਾਸ਼ਨ 2.0। ਜਿੱਦਾਂ ਹੀ ਤੁਸੀਂ ਇਸ ਐਪ ਨੂੰ ਡਾਊਨਲੋਡ ਕਰੋਗੇ, ਉਸ ਤੋਂ ਬਾਅਦ ਤੁਸੀਂ ਆਧਾਰ ਕਾਰਡ ਤੇ ਨੰਬਰ ਪਾ ਕੇ ਜਿਹੜਾ ਤੁਹਾਨੂੰ OTP ਆਊਗਾ, ਤੁਸੀਂ ਲੌਗਇਨ ਕਰ ਲੈਣਾ ਆ। ਫਿਰ ਤੁਸੀਂ ਐਡ ਕਰਨਾ ਜੀ ਮੈਨੇਜ ਫੈਮਿਲੀ ਡਿਟੇਲ, ਜਿਹੜਾ ਕਿ ਤੁਸੀਂ ਡੱਬੀ ਦੇ ਵਿੱਚ ਦੇਖ ਹੀ ਰਹੇ ਆ। ਤੇ ਉੱਪਰ ਤੁਸੀਂ ਦੇਖ ਰਹੇ ਹੋਵੋਗੇ ਇੱਕ ਆਪਸ਼ਨ ਆ plus add new family member, ਮਤਲਬ ਜਿਹਨੂੰ ਤੁਸੀਂ ਐਡ ਕਰਨਾ ਚਾਹੁੰਦੇ ਆ, ਉਹਨੂੰ ਤੁਸੀਂ ਐਡ ਕਰ ਲੈਣਾ ਵਾ। ਤੇ ਉਸ ਤੋਂ ਬਾਅਦ ਤੁਸੀਂ ਉਹਦੀ ਪੂਰੀ ਡਿਟੇਲ ਭਰ ਦੇਣੀ ਆ ਤੇ ਉਹਦਾ ਫੋਨ ਨੰਬਰ ਭਰ ਦੇਣਾ ਆ। ਇਸ ਤਰੀਕੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਉਹ ਐਡ ਹੋ ਜਾਏਗਾ ਬੰਦਾ, ਜਿਹੜਾ ਤੁਸੀਂ ਆਪਣੇ ਫੋਨ ਦੇ ਵਿੱਚ ਐਡ ਕਰੋਗੇ ਜੀ, ਤੇ ਸਮਝ ਲਓ ਰਾਸ਼ਨ ਕਾਰਡ ਦੇ ਉੱਪਰ ਉਹਦਾ ਨਾਮ ਚੜ੍ਹ ਜਾਵੇਗਾ। ਇਹ ਵੀਡੀਓ ਤੁਸੀਂ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ, ਤਾਂ ਜੋ ਕੋਈ ਵੀ ਕਿਸੇ ਦਾ ਵੀ ਪਰਿਵਾਰਕ ਮੈਂਬਰ ਰਾਸ਼ਨ ਕਾਰਡ ਤੋਂ ਨਾਮ ਉਹਦਾ ਰਹਿ ਨਾ ਜਾਵੇ। ਸਾਰੇ ਜਾਣੇ ਘਰੇ ਬਹੁਤ ਹੀ ਸੌਖੇ ਤਰੀਕੇ ਨਾਲ ਕਰ ਸਕਦੇ ਆ। ਨਾਲ ਮੈਂ ਵੀਡੀਓ ਵੀ ਮੈਂਸ਼ਨ ਕਰ ਦਿੱਤੀ ਹੈ, ਉਹਨੂੰ ਦੇਖ ਦੇਖ ਕੇ ਕਰ ਲਓ, ਸਮਝ ਲਓ ਐਡ ਹੋ ਗਿਆ ਜੀ।